ਕੀ 2027 ਵਿੱਚ ਵੀ ਆਵੇਗੀ ਆਪ ਦੀ ਸਰਕਾਰ? ਦਿਓ ਕਮੈਂਟਸ ਵਿੱਚ ਆਪਣੀ ਰਾਏ। SENATE ਚੋਣਾਂ ਦੇ ਐਲਾਨ ਨੂੰ ਲੈ ਕੇ PUNJAB UNIVERSITY ਵਿੱਚ ਇੱਕ ਵਾਰ ਫਿਰ ਸਥਿਤੀ ਗਰਮ ਹੋ ਗਈ ਏ। ਪੀਯੂ ਦੇ ਵਿਦਿਆਰਥੀਆਂ, ਕਿਸਾਨ ਮਜ਼ਦੂਰ ਸੰਗਠਨਾਂ ਨੇ 18 ਨਵੰਬਰ ਨੂੰ ਇੱਕ ਮੀਟਿੰਗ ਬੁਲਾਈ ਏ। ਮਿਲੀ ਜਾਣਕਾਰੀ ਮੁਤਾਬਿਕ 18 ਅਤੇ 19 ਨਵੰਬਰ ਨੂੰ PUNJAB UNIVERSITY ਦਾ ਐਡਮਿਨ ਬਲਾਕ ਬੰਦ ਕੀਤਾ ਜਾਵੇਗਾ। ਇਸ ਦੌਰਾਨ ਪੇਪਰਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ। ਇਸ ਤੋਂ ਇਲਾਵਾ 20 ਨਵੰਬਰ ਨੂੰ PUNJAB UNIVERSITY ਬਚਾਓ ਮੋਰਚਾ ਨੇ ਪੰਜਾਬ ਦੀਆਂ ਕਿਸਾਨ, ਵਿਦਿਆਰਥੀ ਤੇ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਸੱਦੀ ਏ। ਇਸ ਤੋਂ ਇਲਾਵਾ ਮੋਰਚੇ ਵੱਲੋਂ 20 ਨਵੰਬਰ ਨੂੰ ਕੇਂਦਰ ਸਰਕਾਰ ਦੇ ਨੁਮਾਇੰਦੇ, ਪੰਜਾਬ ਦੇ ਰਾਜਪਾਲ ਦੇ ਘਰ ਦੇ ਘਿਰਾਓ ਦੀ ਵੀ ਕਾਲ ਦਿੱਤੀ ਜਾ ਸਕਦੀ ਏ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ, ਤੁਸੀਂ ਇੱਥੇ ਪਹੁੰਚੇ ਹੋ। ਪੀਯੂ ਬਚਾਓ ਮੋਰਚੇ ਵੱਲੋਂ ਜੀ ਆਇਆਂ ਨੂੰ ਆ ਸਾਰਿਆਂ ਨੂੰ ਜੀ। 2 ਤਰੀਕ ਤੋਂ ਪੀਯੂ ਬਚਾਓ ਮੋਰਚਾ ਇੱਥੇ ਧਰਨੇ ਤੇ ਹੈ ਜੀ। 10 ਨਵੰਬਰ ਨੂੰ ਇੱਕ ਆਪਾਂ ਵੱਡੀ ਕਾਲ ਦਿੱਤੀ ਸੀ, ਜਿਸ ਤੋਂ ਪਹਿਲਾਂ ਹਾਲਾਂਕਿ ਇਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਜਿਹਦੇ ਤੋਂ ਧਰਨਾ ਸ਼ੁਰੂ ਹੋਇਆ ਸੀ ਉਹ ਵਿਡਰਾਅ ਕਰ ਲਿਆ ਸੀ, ਪਰ SENATE ਚੋਣਾਂ ਦਾ ਜਿਹੜਾ ਐਲਾਨ ਆ, 91 ਮੈਂਬਰੀ SENATE ਦਾ ਜਿਹੜਾ ਐਲਾਨ ਆ, ਉਹ ਨਹੀਂ ਕੀਤਾ ਸੀ, ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ। ਇੱਥੇ ਭਰਵਾਂ ਇਕੱਠ ਹੋਇਆ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ, ਬਾਵਜੂਦ ਉਹਦੇ ਲੋਕ ਦਾਖਲ ਹੋਏ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ, ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ। ਅਸੀਂ ਸਟੇਜ ਦੀਆਂ ਕਾਰਵਾਈਆਂ, ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ, ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ। ਉਹਦੇ 'ਚ ਸਟੇਜ ਚਲਾਉਣ 'ਚ ਕੁਝ ਮਤਲਬ ਸਾਡੇ ਪੱਖ ਤੋਂ ਕੁਤਾਹੀਆਂ ਵੀ ਰਹੀਆਂ, ਘਾਟਾਂ ਵੀ ਰਹੀਆਂ, ਜਿਹਦੇ ਕਰਕੇ ਬਹੁਤ ਸਾਰੇ ਬੁਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦੇਣ 'ਚ ਅਸੀਂ ਸਮਰੱਥ ਰਹੇ। ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ, ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ। ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੋਂ ਅਸੀਂ ਇਹ 'ਚ ਹਰ ਕਿਸਮ ਦਾ ਜੋ ਸੁਧਾਰ ਆ, ਜੋ ਮੁਮਕਿਨ ਸੁਧਾਰ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ PSU ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ, ਉਹਨਾਂ ਨੇ ਲਾਠੀ ਚਾਰਜ ਵੀ ਝੱਲਿਆ, 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ, ਉਹਨਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਮਤਲਬ ਐਸਕੇਐਮ ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ, ਸੰਯੁਕਤ ਕਿਸਾਨ ਮੋਰਚਾ ਤੋਂ ਜਿਨ੍ਹਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, DTF ਆ, ਨੌਜਵਾਨ ਭਾਰਤ ਸਭਾ, ਇਸਤਰੀ ਜਾਗਰਤੀ ਮੰਚ ਆ, ਇਹਨਾਂ ਦੇ ਨਾਲ ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ, ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ, ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਉਸ ਤੋਂ ਬਾਅਦ ਰਹੀ ਗੱਲ ਜਿਹੜੀ ਅਗਲੇ ਪ੍ਰੋਗਰਾਮ ਦੀ ਹੈ ਜੀ, ਉਹ ਤੋਂ ਪਹਿਲਾਂ ਸਾਡੀਆਂ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਮੀਟਿੰਗਾਂ ਵਾਈਸ ਚਾਂਸਲਰ ਨਾਲ ਨਿਰੰਤਰ ਹੋ ਰਹੀਆਂ ਨੇ ਜੀ। ਉਹਨਾਂ ਵੱਲੋਂ ਇੱਕ 5 ਮੈਂਬਰੀ ਕਮੇਟੀ ਹੈ ਜਿਹੜੀ ਪ੍ਰੋਫੈਸਰ ਰਾਵਲ ਦੀ ਚੇਅਰਮੈਨਸ਼ਿਪ 'ਚ ਬਣਾਈ ਗਈ ਹੈ, ਜੋ ਸਾਡੇ ਨਾਲ ਰਾਬਤਾ ਰੱਖ ਰਹੀ ਆ। ਉਹਨਾਂ ਨੂੰ ਅਸੀਂ ਕੁਝ ਮੰਗਾਂ ਜੋ ਇੱਥੇ ਲੋਕਲ ਮਸਲਿਆਂ ਨੂੰ ਲੈ ਕੇ ਕਹੀਆਂ ਸੀ, ਉਹਨਾਂ ਤੇ ਉਹਨਾਂ ਨੇ ਹਾਂ ਪੱਖੀ ਹੰਗਾਰਾ ਸਾਨੂੰ ਦਿੱਤਾ। ਤੇ ਜਿਵੇਂ ਕਿ ਮਤਲਬ ਜਿਹੜੇ ਪਿਛਲੇ ਕੇਸ ਸੀਗੇ, ਪਿਛਲੇ SENATE ਵਾਲੇ ਧਰਨੇ ਵਾਲੇ, ਉਹਨਾਂ ਨੇ ਵਿਡਰਾਅ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੀ ਆ ਤੇ ਉਹਦੇ ਨਾਲ ਹੀ ਇੱਕ ਸਿਵਲ ਸੂਟ ਉਹਨਾਂ ਨੇ ਜਥੇਬੰਦੀਆਂ ਦੇ ਉਲਟ ਪਾਇਆ ਹੋਇਆ ਸੀ, ਉਹ ਵਿਡਰਾਅ ਕਰਿਆ। ਤੁਹਾਡੇ ਸਾਰਿਆਂ ਦੇ ਯਾਦ ਹੋਊਗਾ, ਇੱਕ ਮੰਗ ਇਹ ਵੀ ਸੀਗੀ ਕਿ ਇੱਥੇ ਇੱਕ ਵੈਟਿੰਗ ਕਮੇਟੀ ਬਣਾਈ ਗਈ ਸੀ ਕਿ ਕਿਹੜੇ ਬੁਲਾਰੇ ਪੀਯੂ 'ਚ ਬੋਲ ਸਕਦੇ ਨੇ, ਉਹ ਕਮੇਟੀ ਸਕ੍ਰੈਪ ਕੀਤੀ ਗਈ ਆ। PUCSC ਜਿਹੜੀ ਕੌਂਸਲ ਆ ਜੀ, ਉਹਦੇ ਵਾਸਤੇ ਸੰਵਿਧਾਨ ਤੇ ਇੱਕ SOP ਬਣਾਈ ਗਈ ਸੀ, ਉਹ ਉਹਨਾਂ ਨੇ ਨਵੇਂ ਸਿਰੇ ਤੋਂ ਰਿਵਿਊ ਕਰਕੇ ਵਿਦਿਆਰਥੀ ਜਥੇਬੰਦੀਆਂ ਤੇ ਕੌਂਸਲ ਮੈਂਬਰਾਂ ਦੀ ਭਾਗੀਦਾਰੀ ਨਾਲ ਨਵੇਂ ਸਿਰੇ ਤੋਂ ਰਿਵਿਊ ਕਰਨ ਦਾ ਫੈਸਲਾ ਕੀਤਾ ਜੀ। ਨਾਲ ਦੀ ਨਾਲ ਇਹ ਵੀ ਮੰਨਿਆ ਕਿ ਵਾਈਸ ਚਾਂਸਲਰ ਜਦੋਂ ਤੱਕ ਅਗਲੀ SENATE ਨਹੀਂ ਆ ਜਾਂਦੀ, ਉਦੋਂ ਤੱਕ ਸਿਰਫ ਰੂਟੀਨ ਫੰਕਸ਼ਨਿੰਗ ਰਹੂਗੀ, ਕੋਈ ਨਵੇਂ ਜਿਹੜੇ ਫੈਸਲੇ ਨੇ ਉਹ ਨਹੀਂ ਲਏ ਜਾਣਗੇ। ਇਹ ਤੇ ਉਹਨਾਂ ਨੇ ਪੋਜ਼ਿਟਿਵਲੀ ਹੰਗਾਰਾ ਦਿੱਤਾ ਤੇ ਰਿਜ਼ਰਵੇਸ਼ਨ ਪਾਲਿਸੀ ਵਾਲੇ ਤੇ ਉਹਨਾਂ ਨੇ ਦੱਸਿਆ ਕਿ ਜਿਵੇਂ ਵੀ SENATE ਅਪਰੂਵ ਕਰੂਗੀ, ਉਵੇਂ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਲਾਗੂ ਰਹੂਗੀ। ਇਹਦੇ ਬਾਅਦ ਪਿਛਲੇ ਦਿਨਾਂ 'ਚ ਅਸੀਂ ਉਹਨਾਂ ਤੋਂ ਬਾਰ-ਬਾਰ ਇੱਕੋ ਮੰਗ ਕਰ ਰਹੇ ਹਾਂ ਜੀ, ਜਿਹੜੀ ਸਾਡੀ ਕੇਂਦਰੀ ਮੰਗ ਆ ਉਹ ਹੈਗੀ ਆ ਕਿ ਜਿਹੜੀ SENATE ਆ 91 ਮੈਂਬਰੀ, ਉਹਦਾ ਸ਼ਡਿਊਲ ਜਾਰੀ ਕਰਿਆ ਜਾਵੇ। 240 ਦਿਨ ਦਾ ਸਮਾਂ ਉਹਦੇ ਵਾਸਤੇ ਚਾਹੀਦਾ ਹੁੰਦਾ ਤੇ ਉਹ ਸ਼ਡਿਊਲ ਜਾਰੀ ਕਰਨ ਤੱਕ ਮਤਲਬ ਜਿਹੜੀ ਇਹ ਮਤਲਬ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ। ਇਸੇ ਲੜੀ 'ਚ ਅਸੀਂ ਪਹਿਲਾਂ ਵੀ ਇਹ ਗੱਲ ਜਾਰੀ ਕਰੀ ਸੀ ਕਿ ਜੇ ਇਸ ਯੂਨੀਵਰਸਿਟੀ 'ਚ SENATE ਜਿਹੜੀ ਆ ਉਹ ਨਹੀਂ ਹੋਊਗੀ, ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਤਲਬ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ, ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ 18 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ। ਜੇ ਉਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ, ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ 18 ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨ ਦੇਵਾਂਗੇ। ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ, ਅਸੀਂ ਉਹ ਹਰੇਕ ਮੈਯਰ ਲਵਾਂਗੇ। ਅਸੀਂ ਅਪੀਲ ਵੀ ਕਰੀ ਆ ਪੀਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ 7th pay commission ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲਿਆਂ 'ਚ, ਚਾਹੇ ਜਦੋਂ ਪਿੱਛੇ ਭਾਰਤ ਪਾਕਿਸਤਾਨ ਜੰਗ ਵਾਲਾ ਮਾਹੌਲ ਬਣਿਆ ਸੀ ਉਦੋਂ ਵੀ, ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ। ਤੇ ਸਾਨੂੰ ਲੱਗਦਾ ਕਿ PUNJAB UNIVERSITY ਵਾਸਤੇ ਜੋ ਸਭ ਤੋਂ ਅਹਿਮੀਅਤ ਰੱਖਦਾ ਮਸਲਾ ਕਿ ਯੂਨੀਵਰਸਿਟੀ ਦਾ ਸਟਰਕਚਰ ਆ ਜਿਹੜਾ ਉਹ ਸਟੇਕ ਤੇ ਆ, ਮਤਲਬ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕ੍ਰੈਟਿਕਲੀ ਫੰਕਸ਼ਨ ਕਰਨਾ ਇਹ ਸਟੇਕ ਤੇ ਆ।
ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ, ਜਿਹੜੇ 18 ਤਰੀਕ ਤੋਂ ਸ਼ੁਰੂ ਹੋ ਰਹੇ ਨੇ, ਉਹਨਾਂ ਦਾ ਕਹਿਣਾ ਸੀ ਕਿ ਗੋਲਡਨ ਚਾਂਸ ਵਾਲੇ ਬੱਚੇ ਨੇ ਜੀ, ਉਹਨਾਂ ਦਾ ਭਵਿੱਖ ਦਾਅ ਤੇ ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸੀਗੇ, ਉਹ ਦੁਬਾਰੇ ਲੈਣੇ ਨੇ ਜੀ। ਅਸੀਂ ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਦੇ ਹੋ, ਤਾਂ ਸਾਡੇ ਵੱਲੋਂ ਗੋਲਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ, ਉਹਨਾਂ 'ਚ ਕੋਈ ਵਾਧਾ ਨਹੀਂ ਅਸੀਂ ਪਾਵਾਂਗੇ। ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ 'ਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੀ ਅਸੀਂ। ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਹੈ ਜੀ, ਤਾਂ ਇਹ ਪਹਿਲੀ ਗੱਲ ਆ ਕਿ 18 ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ 'ਚ, ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਆ ਜਿਹੜਾ ਰੋਕਾਂਗੇ ਜੀ।
ਦੋਸਤੋ, ਮਤਲਬ ਇਹਦੇ ਵਿੱਚ ਕੀ ਹੈ ਕਿ ਮਤਲਬ ਇਹ ਜਿਹੜਾ ਸਾਡੀ ਪ੍ਰਕਿਰਿਆ ਸੀ ਸ਼ੁਰੂ ਕਰੀ ਸੀ ਸੰਘਰਸ਼ ਦੀ, ਪਹਿਲੇ ਦਿਨੋਂ।
ਪਰ SENATE ਚੋਣਾਂ ਦਾ ਜਿਹੜਾ ਐਲਾਨ ਆ, 91 ਮੈਂਬਰੀ SENATE ਦਾ ਜਿਹੜਾ ਐਲਾਨ ਆ, ਉਹ ਨਹੀਂ ਕੀਤਾ ਸੀ, ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ, ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ, ਹਰਿਆਣੇ ਦੀਆਂ ਤੇ ਹੋਰ ਆਸੇ-ਪਾਸੇ ਦੇ ਸੂਬਿਆਂ ਤੋਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ। ਇੱਥੇ ਭਰਵਾਂ ਇਕੱਠ ਹੋਇਆ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ, ਬਾਵਜੂਦ ਉਹਦੇ ਲੋਕ ਦਾਖਲ ਹੋਏ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ। ਅਸੀਂ ਸਟੇਜ ਦੀਆਂ ਕਾਰਵਾਈਆਂ, ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ ਕੁ। ਉਹਦੇ 'ਚ ਸਟੇਜ ਚਲਾਉਣ 'ਚ ਕੁਝ ਮਤਲਬ ਸਾਡੇ ਪੱਖ ਤੋਂ ਕੁਤਾਹੀਆਂ ਵੀ ਰਹੀਆਂ, ਘਾਟਾਂ ਵੀ ਰਹੀਆਂ, ਜਿਹਦੇ ਕਰਕੇ ਬਹੁਤ ਸਾਰੇ ਬੁਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦੇਣ 'ਚ ਅਸੀਂ ਸਮਰੱਥ ਰਹੇ। ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ, ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ। ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ, ਉਹਨਾਂ ਜਥੇਬੰਦੀਆਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਦੱਸਣਾ ਵੀ ਚਾਹੁੰਦੇ ਕਿ ਅਗਲੀ ਵਾਰ ਤੋਂ ਅਸੀਂ ਇਹ 'ਚ ਹਰ ਕਿਸਮ ਦਾ ਜੋ ਸੁਧਾਰ ਆ, ਜੋ ਮੁਮਕਿਨ ਸੁਧਾਰ ਆ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਮਤਲਬ PSU ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ, ਉਹਨਾਂ ਨੇ ਲਾਠੀ ਚਾਰਜ ਵੀ ਝੱਲਿਆ, 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ, ਉਹਨਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਮਤਲਬ SKM ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ, ਸੰਯੁਕਤ ਕਿਸਾਨ ਮੋਰਚਾ ਤੋਂ, ਜਿਨ੍ਹਾਂ ਨੂੰ ਅਸੀਂ ਸਮਾਂ ਦੇਣ 'ਚ ਸਮਰੱਥ ਰਹੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ, DTF ਆ, ਨੌਜਵਾਨ ਭਾਰਤ ਸਭਾ, ਇਸਤਰੀ ਜਾਗਰਤੀ ਮੰਚ ਆ, ਇਹਨਾਂ ਦੇ ਨਾਲ ਨਾਲ ਬਹੁਤ ਸਾਰੇ ਸਾਡੇ ਸਹਿਯੋਗੀ।
TARN Taਰਨ ਬਾਈ ਇਲੈਕਸ਼ਨ ਦੇ ਨਤੀਜੇ ਸਾਹਮਣੇ ਆ ਗਏ ਹਨ। ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਪੰਜਾਬ ਦੀ ਤਰਨਤਾਰਨ ਵਿਧਾਨ ਸਭਾ ਸੀਟ ਜਿੱਤ ਲਈ ਏ। ਆਪ ਉਮੀਦਵਾਰ ਹਰਮੀਤ ਸੰਧੂ ਨੇ ਉਪ ਚੋਣ 12,091 ਵੋਟਾਂ ਨਾਲ ਜਿੱਤੀ। ਉਹਨਾਂ ਨੂੰ ਕੁੱਲ 42,649 ਵੋਟਾਂ ਮਿਲੀਆਂ। ਹਰਮੀਤ ਸੰਧੂ ਇੱਥੋਂ ਚੌਥੀ ਵਾਰ ਵਿਧਾਇਕ ਚੁਣੇ ਗਏ ਹਨ। ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ 30,558 ਵੋਟਾਂ ਨਾਲ ਦੂਜੇ ਸਥਾਨ ਤੇ ਰਹੀ। ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ MADEEP SINGH ਖਾਲਸਾ 19,620 ਵੋਟਾਂ ਨਾਲ ਤੀਜੇ ਸਥਾਨ ਤੇ ਰਹੇ। ਕਾਂਗਰਸ 15,078 ਵੋਟਾਂ ਨਾਲ ਇੱਥੇ ਚੌਥੇ ਸਥਾਨ ਤੇ ਰਹੇ। ਭਾਜਪਾ ਉਮੀਦਵਾਰ 10,000 ਦਾ ਆંકੜਾ ਵੀ ਨਹੀਂ ਛੂਹ ਸਕਿਆ। ਉਹਨਾਂ ਨੂੰ 6,239 ਵੋਟਾਂ ਮਿਲੀਆਂ, ਜਿਸ ਤੋਂ ਬਾਅਦ ਕਈ ਪੰਜਾਬੀਆਂ ਦਾ ਗੁੱਸਾ ਫੁੱਟਦਾ ਨਜ਼ਰ ਆ ਰਿਹਾ ਏ।
ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? 70 ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। TARN TARN ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ, ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾ ਜੁੱਤੀਆਂ ਪਈਆਂ, ਤੁਹਾਨੂੰ ਨਾ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ। ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ 20,000 ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਖੜ ਜਾਓ ਪੰਜਾਬੀਓ, ਖੜ ਜਾਓ, ਸਮਾਂ ਮਾੜਾ ਆਉਣ ਵਾਲਾ, ਖੜ ਜਾਓ। ਐਵੇਂ ਨਹੀਂ ਅਸੀਂ ਵਿਲਕਦੇ। ਸਾਨੂੰ ਦਿਖ ਰਿਹਾ ਭਵਿੱਖ ਪੰਜਾਬ ਦਾ ਕਿ ਹਾਲਾਤ ਕੀ ਬਣਨ ਜਾ ਰਹੇ ਆ। ਸੰਭਲ ਜਾਓ ਮੇਰਾ ਵੀਰ ਯਾਰ।
ਜੀ, ਇਲੈਕਸ਼ਨ ਹੋ ਗਏ, ਰਿਜ਼ਲਟ ਵੀ ਆ ਗਏ ਔਰ ਪੰਜਾਬ ਦੇ ਰਿਜ਼ਲਟ ਤਕਰੀਬਨ ਉਹ ਆਏ ਆ ਜੋ ਐਕਸਪੈਕਟੇਸ਼ਨ ਸੀਗੀ, ਥੋੜਾ ਜਿਹਾ ਫਰਕ ਆਇਆ ਬਸ, ਬਾਹਲਾ ਉਹੀ ਹੈ। ਬਿਹਾਰ 'ਚ ਹੋਏ ਨੇ ਇਲੈਕਸ਼ਨ ਔਰ ਬਿਹਾਰ 'ਚ ਉਹ ਹੋਇਆ ਜੋ ਐਕਸਪੈਕਟੇਸ਼ਨ ਤੋਂ ਕਿਤੇ ਅੱਗੇ ਹੈ। ਪਰ ਮੈਨੂੰ ਸਮਝ ਨਹੀਂ ਆ ਰਿਹਾ ਲੈ ਵੀ ਇਹ ਬਿਹਾਰ 'ਚ ਜੋ ਹੋਇਆ ਕਿਤੇ ਉਹਦੇ 'ਚ ਉਹੀ ਸਰ ਦੀ ਤੇ ਉਹ ਕਰਾਮਾਤ ਤਾਂ ਨਹੀਂ ਗੀ, ਤੇ ਜੇ ਉਹ ਕਰਾਮਾਤ ਹੈ ਤਾਂ ਫੇਰ ਭਾਈ ਪੰਜਾਬ 'ਚ ਕੀ ਹੋਊਗਾ? ਉਹਦੇ ਲਈ ਇੱਕ ਵੱਡਾ ਯੁੱਧ ਹੋਣ ਵਾਲਾ ਹੈ, ਇਹ ਧਿਆਨ ਰੱਖਿਓ ਜੇ ਪੰਜਾਬੀਓ, ਕਿਉਂਕਿ ਜਿਹੜੇ ਤੁਹਾਡੇ ਬਾਹਰ ਗਏ ਹੋਏ ਬੱਚੇ ਨੇ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ ਤੇ ਜਿਹੜੇ ਬਾਹਰਲੇ ਇੱਥੇ ਆ ਰਹੇ ਨੇ ਜਾਂ ਲਿਆਂਦੇ ਜਾਣਗੇ ਉਹਨਾਂ ਦੀਆਂ ਵੋਟਾਂ ਬਣਨਗੀਆਂ। ਇਹ ਇੱਕ ਬਹੁਤ ਵੱਡੀ ਲੜਾਈ ਹੈ। ਜੇ ਤੁਸੀਂ ਸਾਰੇ ਇਹਦੇ 'ਚ ਸ਼ਾਮਲ ਨਾ ਹੋਏ ਤਾਂ ਇਹ ਸਮਝ ਲਿਓ ਜੇ ਲੈ ਵੀ ਤੁਸੀਂ ਪੰਜਾਬ 'ਚ ਰਹੋਗੇ ਪਰ ਤੁਹਾਡੇ ਹੁਕਮਰਾਨ ਬਦਲ ਜਾਣਗੇ, ਕੋਈ ਹੋਰ ਹੋਣਗੇ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੋਊਗਾ। ਔਰ ਇੱਕ ਗੱਲ ਮੈਨੂੰ ਹੋਰ ਨਹੀਂ ਸਮਝ ਆਉਂਦੀ, ਜੋ ਬਿਹਾਰ 'ਚ ਇਲੈਕਸ਼ਨਾਂ ਦਾ ਰਿਜ਼ਲਟ ਨਿਕਲਿਆ, ਜੇ ਉਹ ਇੰਨੇ ਹੀ ਚੰਗੇ ਨੇ ਤਾਂ ਬਿਹਾਰ ਵਾਲੇ ਬਾਹਰ ਕਿਉਂ ਭੱਜੇ ਫਿਰਦੇ ਨੇ? ਆ ਪੰਜਾਬ 'ਚ ਵਾਧੂ ਨੇ, ਬਾਕੀ ਹਿੰਦੁਸਤਾਨ 'ਚ ਕਰੇ ਨੇ। ਜੇ ਉਹ ਇੰਨੇ ਹੀ ਚੰਗੇ ਨੇ ਤਾਂ ਬਿਹਾਰ ਵਾਲਿਆਂ ਨੂੰ ਉੱਥੇ ਰੁਜ਼ਗਾਰ ਕਿਉਂ ਨਹੀਂ ਦਿੰਦੇ? ਉੱਥੋਂ ਦੀ ਲਾਈਫ ਬੈਟਰ ਕਿਉਂ ਨਹੀਂ ਗੀ? ਇਹ ਮੇਰੀ ਸਮਝ ਤੋਂ ਬਾਹਰ ਹੈ। ਹੁਣ ਤੁਸੀਂ ਕਹੋਗੇ ਇਹ ਗੱਲ ਪੰਜਾਬ 'ਚ ਵੀ ਹੈ, ਸਾਡੇ ਵੀ ਬਾਹਰ ਤੁਰੇ ਜਾਂਦੇ ਨੇ, ਪਰ ਕਮ ਸੇ ਕਮ ਪੰਜਾਬ ਵਾਲੇ ਇਹ ਤਾਂ ਮੰਨਦੇ ਆ ਕਿ ਇਹ ਗਲਤ ਹੈ ਔਰ ਅਸੀਂ ਉਹਨੂੰ ਬਦਲ ਬਦਲ ਕੇ ਕੋਸ਼ਿਸ਼ ਕਰ ਰਹੇ ਹਾਂ। ਚਾਹੇ ਇਹ ਵੱਖਰੀ ਗੱਲ ਹੈ ਸਾਨੂੰ ਕੋਈ ਚੰਗਾ ਨਹੀਂ ਮਿਲ ਰਿਹਾਗਾ। ਹਾਲ ਤੱਕ ਸਾਡੇ ਨਾਲ ਉਹੀ ਹੋ ਰਿਹਾ ਜੋ ਸਲਮਾਨ ਖਾਨ ਦੀਆਂ ਫਿਲਮਾਂ ਵਾਲਾ ਹਾਲ ਹੋ ਰਿਹਾ ਕਿ ਜਿਹੜੀ ਲੇਟੈਸਟ ਆਉਂਦੀ ਹੈ ਪਿਛਲੀ ਨੂੰ ਚੰਗੀ ਅਖਵਾ ਦਿੰਦੀ ਹੈ ਕਿ ਯਾਰ ਆਹ ਜਿਹੜੀ ਆਈ ਹੈ ਇਹਦੇ ਨਾਲ ਤਾਂ ਪਿਛਲੀ ਚੰਗੀ ਸੀ। ਸਾਡੀਆਂ ਪਾਰਟੀਆਂ ਵੀ ਉਹੀ ਕਰ ਰਹੀਆਂ ਨੇ। ਪਰ ਇਹ ਬਦਲਾਵ ਜਾਰੀ ਰੱਖਿਓ ਜੇ ਚੰਗਾ ਚੁਣਨਾ ਹੈ ਤਾਂ। ਪਰ ਮੈਂ ਤੁਹਾਨੂੰ ਜੋ ਕਹਿਣਾ ਚਾਹ ਰਿਹਾ, ਮੇਨ ਗੱਲ ਕਹਿਣਾ ਚਾਹ ਰਿਹਾ ਕਿ ਇਹ ਉਹੀ ਪੋਲਿਟਿਕਸ ਹੈ, ਜਿੰਨੀਆਂ ਇਹ ਰਵਾਇਤੀ ਪਾਰਟੀਆਂ ਨੇ ਜਾਂ ਜੋ ਸੋਰਸਫੁਲ ਬੰਦੇ ਨੇ, ਪੈਸਾ ਹੈ ਜਿਨ੍ਹਾਂ ਕੋਲੇ, ਜਿਹੜਾ ਸਿਸਟਮ ਨੂੰ ਐਕਸਪਲੋਇਟ ਕਰ ਰਹੇ ਨੇ, ਇਹ ਚਾਹੁੰਦੇ ਨੇ ਕਿ ਪੰਜਾਬ 'ਚ ਧਰਰਾ ਉੱਥੇ ਹੀ ਆ ਜੇ ਕਿ ਇੱਕ ਵਾਰੀ ਤੂੰ ਇੱਕ ਵਾਰੀ ਮੈਂ, ਰਲ ਮਿਲ ਕੇ ਲੁੱਟੋ, ਇੱਕ ਦੂਜੇ ਨੂੰ ਬਚਾਓ ਔਰ ਕੰਮ ਚਲਾਈ ਚੱਲੋ। ਪਰ ਕਰੀਏ ਕਿਵੇਂ? ਜੇ ਇਹੋ ਜਿਹੇ ਗੰਦ ਨਿਕਲ ਗਏ ਫਿਰ ਕੀ ਕਰਾਂਗੇ ਜਿਹੜੇ ਐਤਕੀ ਸੀ? ਸੋ ਇੱਕੋ ਹੀ ਰਾਸਤਾ ਹੈ ਕਿ ਮੁੱਦਿਆਂ ਤੇ ਆ ਜਾਓ। ਐਤਕੀ ਤੁਸੀਂ ਵੇਖ ਲਿਆ, ਕਿਸੇ ਵੀ ਜਗ੍ਹਾ ਤੇ ਜੋ ਇਲੈਕਸ਼ਨ ਹੋਏ ਨੇ ਕੋਈ ਮੁੱਦਾ ਸੀ ਉਹਦੇ 'ਚ? ਕਦੇ ਕਿਸੇ ਨੇ ਦੱਸਿਆ ਕਿ ਆ ਯੂਨੀਵਰਸਿਟੀ 'ਚ ਆਪਾਂ ਇੰਨਾ ਇਕੱਠ ਕੀਤਾ ਹੈ, ਯੂਨੀਵਰਸਿਟੀ ਵਾਲੀ ਚੀਜ਼ ਨੂੰ ਆਪਾਂ ਬੈਟਰ ਕਿਵੇਂ ਕਰ ਸਕਦੇ ਹਾਂ? ਪੰਜਾਬ ਦਾ ਐਕਸਪੈਂਡੀਚਰ 1 ਕਰੋੜ 50 ਲੱਖ ਰੁਪਇਆ ਆ, ਮਤਲਬ ਇੰਨਾ ਹੈਗਾ, ਤੇ ਅਸੀਂ 200 300 ਕਰੋੜ ਨਹੀਂ ਦੇ ਸਕਦੇ? ਆਪਦੀ ਧਰੋਹਰ ਹੈ ਜਿਹੜੀ ਪੰਜਾਬ ਦੀ ਯੂਨੀਵਰਸਿਟੀ।
ਇਹਦੇ ਲਈ ਐਜੂਕੇਸ਼ਨ ਲਈ ਐਲੋਕੇਸ਼ਨ ਕਿੰਨੀ ਹੈ ਪੰਜਾਬ ਗਵਰਨਮੈਂਟ ਦੀ? ਉਹਦੀ ਫਾਈਨਾਂਸ ਦੀ ਸਥਿਤੀ ਕੀ ਹੈ? ਉਹ ਤਾਂ ਕਰਪਟ ਹੋਣ ਜਾ ਰਹੀ ਹੈ, ਬਲਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੀ ਹੈ। ਫਿਰ ਕਿੱਧਰ ਜਾਵਾਂਗੇ? ਸੈਂਟਰ ਨੂੰ ਸੱਦਾਂਗੇ, ਸੈਂਟਰ ਤੁਹਾਡਾ ਹੋ ਸਕਦਾ ਜਲਵਾ ਹੀ ਕਰਦੇ ਸਾਰੇ ਕਾਸੇ ਦਾ। ਤਾਂ ਮੇਰੀ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਜੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪੰਜਾਬ ਨੂੰ ਬਚਾ ਲਓ। ਤੇ ਪੰਜਾਬ ਐ ਨਹੀਂ ਬਚਣਾ, ਪੰਜਾਬ ਬਚੂਗਾ ਇੱਕੋ ਤਰੀਕੇ ਨਾਲ, ਜਦੋਂ ਤੁਸੀਂ ਮੁੱਦਿਆਂ ਦੇ ਉੱਤੇ ਆਉਂਗੇ। ਤੇ ਜਿਸ ਦਿਨ ਤੁਸੀਂ ਮੁੱਦਿਆਂ ਤੇ ਆ ਗਏ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਸਾਡੇ ਮੁੰਡਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇਹੋ ਜਿਹੀ ਧਰਤੀ, ਇਹੋ ਜਿਹਾ ਪੌਣ ਪਾਣੀ, ਮਤਲਬ ਇਹ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ, ਮੈਂ ਹਰ ਥਾਂ ਤੇ ਗਿਆ। ਬਟ ਅਸੀਂ ਜੰਗਜੂ ਵੀ ਹਾਂ, ਮਿਹਨਤੀ ਵੀ ਹਾਂ। ਇੱਕੋ ਗੱਲ ਸਾਡੇ 'ਚ ਮਾੜੀ ਕਿ ਅਸੀਂ ਜਦੋਂ ਵੋਟ ਪਾਉਣੇ ਆ, ਉਦੋਂ ਮੁੱਦਿਆਂ ਤੇ ਨਹੀਂ ਪਾਉਂਦੇ। ਉਦੋਂ ਅਸੀਂ ਜਿੰਦਾਬਾਦ, ਮੈਂ ਇਹਦੇ ਨਾਲ, ਤੂੰ ਉਹਦੇ ਨਾਲ, ਮੈਂ ਜੱਟ ਐ, ਤੂੰ ਦਲਿਤ ਐ, ਤੂੰ ਬ੍ਰਾਹਮਣ ਹੈ, ਸ਼ੂਦਰ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ। ਇਸ ਤੋਂ ਬਚੋ ਜੀ। ਔਰ ਸਭ ਤੋਂ ਅਹਿਮ ਕਾਸ ਤੋਂ ਬਚਣਾ? ਪੈਸੇ ਤੋਂ। ਜੋ ਹੁਣ ਪਤਾ ਲੱਗ ਰਿਹਾ ਮੈਨੂੰ ਕਿ ਇੰਨਾ ਕੁ ਪੈਸਾ ਵੰਡਿਆ ਗਿਆ ਕਿ ਪੁੱਛੋ ਹੀ ਨਾ, ਈਵਨ TARN Taran ਸਾਹਿਬ ਦੀ ਸੀਟ ਤੇ, ਔਰ ਜੋ ਫੋਰਸ ਦਾ ਇਸਤੇਮਾਲ ਹੋਇਆ, ਇਹ ਤੋਂ ਬਚਿਓ ਜੀ। ਜਿਹੜਾ ਬੰਦਾ ਆਪਦੀ ਵੋਟ ਵੇਚ ਦਿੰਦਾ ਨਾ, ਉਹਨੂੰ ਕੁਝ ਵੀ ਬੋਲਣ ਦਾ ਹੱਕ ਨਹੀਂਗਾ। ਇਹ ਮਤਦਾਨ ਹੈ। ਇਹ ਉੱਪਰ ਵਾਲੇ ਨੇ ਅੱਜ ਦੀ ਡੇਟ 'ਚ ਕੋਈ ਵੱਡਾ ਦਾਨ ਤਾਂ ਵੱਖਰਾ ਲੈ ਗਿਆ, ਮਤਦਾਨ ਤੋਂ ਵੱਡਾ ਦਾਨ ਕੋਈ ਨਹੀਂ। ਤੇ ਤੁਸੀਂ ਉਹਦੇ ਵੀ ਪੈਸੇ ਲਈ ਜਾਂਦੇ ਹੋ। ਸ਼ਾਇਦ ਇਸ ਕਰਕੇ ਲੈ ਰਹੇ ਕਿ ਚੋਰਾਂ ਚੋਂ ਇੱਕ ਚੋਰ ਚੁਣਨਾ, ਜਾਂਦੇ ਚੋਰ ਦੀ ਲੰਗੋਟੀ ਸਹੀ, ਜਿੰਨਾ ਕੁ ਲੈ ਲਓ। ਕਿਉਂ ਯਾਰ, ਅਸੀਂ ਇੰਨੇ ਹੀ ਗਏ ਗੁਜ਼ਰੇ ਹਾਂ, ਅਸੀਂ ਸੋਚ ਨਹੀਂ ਸਕਦਾ ਸਾਡਾ ਸਟੇਟ ਬੈਟਰ ਕਿਵੇਂ ਹੋਊਗਾ? ਹਰ ਸੰਘਰਸ਼ ਤੇ ਇਕੱਠੇ ਹੋ ਜਾਂਦੇ ਆ, ਤੇ ਜਦੋਂ ਵੋਟ ਪਾਉਣ ਦੀ ਵਾਰੀ ਆਉਂਦੀ, ਉਦੋਂ ਇਹੋ ਜਿਹਿਆਂ ਨੂੰ ਚੁਣਦੇ ਆ ਜਿਨ੍ਹਾਂ ਨਾਲ 5 ਸਾਲ ਲੜੀ ਜਾਈਏ। ਉਦੋਂ ਨਹੀਂ ਸੋਚ ਸਕਦੇ। ਹੁਣ ਤੱਕ ਕਦੇ ਵੀ ਆ, ਇਨਕਲੂਡਿੰਗ ਇਨਕਲਾਬੀ, ਤੁਸੀਂ ਕਿਸੇ ਮੁੱਦੇ ਤੇ ਵੋਟ ਪਾਈ ਹੈ? ਜੇ ਪਾਈ ਹੈ ਤਾਂ ਮੈਨੂੰ ਦੱਸੋ ਕਿਹੜੇ ਤੇ ਪਾਈ ਹੈ, ਕਿ ਡਿਟੇਲ ਆਫ ਪਾਲਿਸੀ ਹੋਵੇ ਕਿ ਰੇਤ ਦੀ ਪਾਲਿਸੀ ਆ, ਰੋਡ ਮੈਪ ਆ, ਮੈਡੀਕਲ ਦੀ ਆ, ਐਜੂਕੇਸ਼ਨ ਦੀ ਆ, ਰੈਵਨਿਊ ਵਧਾਉਣ ਦੀ ਆ। ਜਿੰਨੇ ਕੋਈ 35 ਕੁ ਮਸਲੇ ਨੇ ਤੇ 20 ਕੁ ਸਬ ਮੁੱਦੇ ਨੇ, ਇੱਕ ਵਾਰੀ ਉਹਨਾਂ ਨੂੰ ਸਮਝ ਲਓ। ਤੇ ਜੇ ਨਾ ਪੰਜਾਬ ਬਦਲ ਜੇ ਤਾਂ ਮੈਨੂੰ ਕਹਿ ਦਿਓ ਜੀ, ਨਹੀਂ ਤਾਂ ਆਹੀ।
ਪੰਜਾਬ ਕੈਬਨਿਟ ਵਿੱਚ ਹੋਈ ਅੱਜ ਮਹੱਤਵਪੂਰਨ ਮੀਟਿੰਗ ਦੌਰਾਨ ਇੱਕ ਇਤਿਹਾਸਕ ਫੈਸਲਾ ਲੈਂਦਿਆਂ ਐਲਾਨ ਕੀਤਾ ਕਿ 24 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਅਨੰਦਪੁਰ ਸਾਹਿਬ ਵਿੱਚ ਹੋਵੇਗਾ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਬਾਰੇ ਅਧਿਕਾਰਿਕ ਜਾਣਕਾਰੀ ਦਿੱਤੀ। ਚੀਮਾ ਨੇ ਦੱਸਿਆ ਕਿ ਸੈਸ਼ਨ ਦਾ ਮੁੱਖ ਕੇਂਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚਰਚਾ ਹੋਵੇਗੀ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮਨੁੱਖਤਾ, ਧਰਮ ਅਤੇ ਆਜ਼ਾਦੀ ਲਈ ਬੇਮਿਸਾਲ ਪ੍ਰਤੀਕ ਹੈ ਅਤੇ ਇਸ ਮਹੱਤਵਪੂਰਨ ਮੌਕੇ ਨੂੰ ਇਤਿਹਾਸਕ ਢੰਗ ਨਾਲ ਸਨਮਾਨਿਤ ਕਰਨ ਲਈ ਇਹ ਸੈਸ਼ਨ ਅਨੰਦਪੁਰ ਸਾਹਿਬ ਵਿੱਚ ਰੱਖਿਆ ਗਿਆ ਏ। ਇਹ ਪਹਿਲੀ ਵਾਰ ਹੈ ਕਿ ਵਿਧਾਨ ਸਭਾ ਚੰਡੀਗੜ੍ਹ ਤੋਂ ਬਾਹਰ ਖਾਲਸੇ ਦੀ ਧਰਤੀ ਤੇ ਬੈਠੇਗੀ। ਫੈਸਲੇ ਤੋਂ ਬਾਅਦ ਰਾਜਨੀਤਿਕ ਪੱਖੋਂ ਵੀ ਇਸ ਸੈਸ਼ਨ ਨੂੰ ਲੈ ਕੇ ਚਰਚਾ ਤੀਬਰ ਹੋ ਗਈ ਹੈ ਅਤੇ ਪੂਰੇ ਰਾਜ ਦੀ ਨਜ਼ਰ ਹੁਣ 24 ਨਵੰਬਰ ਦੇ ਇਸ ਇਤਿਹਾਸਕ ਸੈਸ਼ਨ ਤੇ ਟਿਕੀ ਹੋਈ ਹੈ।
ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ, ਦਿਹਾੜਾ ਮਨਾ ਰਹੇ ਹਾਂ ਉਹਨਾਂ ਦਾ, ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਨੇਗੇ। ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਆ, ਇਹ 24/11/2025 ਨੂੰ, 24/11/2025 ਨੂੰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ। ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਜਿਹੜੇ ਜਨਰਲ ਇਜਲਾਸ ਹੁੰਦੇ ਨੇ, ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ੍ਰੀ ਗੁਰੂ ਤੇਗ ਬਹਾਦਰ ਨੂੰ ਸਮਰਪਿਤ ਜਿਹੜੇ ਡਿਸਕਸ਼ਨ, ਵਿਚਾਰਾਂ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ, ਉਹਨਾਂ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ, ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ। ਸਪੈਸ਼ਲ ਸੈਸ਼ਨ ਜਿਹੜਾ ਮੈਂ ਸਮਝਦਾ ਪਹਿਲੀ ਵਾਰ ਹੋ ਰਿਹਾ, ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ, ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ। ਨਹੀਂ, ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤੇ ਸੀ, ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ, ਉੱਥੇ ਇਹ ਮਨਾਉਣ ਦਾ ਫੈਸਲਾ ਕੀਤਾ ਗਿਆ। ਉੱਥੇ ਇਹ ਜਿਹੜਾ